ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ ਜੀ, ਬਠਿੰਡੇ ਜ਼ਿਲ੍ਹੇ ਦੀ, ਪਿੰਡ ਦੁੱਲੇ ਵਾਲੇ ਦੀ। ਇੱਕ ਤੁਹਾਨੂੰ ਲੋਕਲ ਝੋਟੀ ਦਿਖਾ ਦਿਆਂ, ਘਰ ਦੀ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਘਰੇ ਪਸ਼ੂ ਪਾਲਦੇ ਆ ਤੇ ਵੇਚਦੇ ਆ। ਕਿਹੜਾ ਸੂਆ ਉਹ ਵੀ ਪੁੱਛਾਂ ਜਾਂ ਕਿੰਨੇ ਕੁ ਦਿਨ ਕੱਟ ਜੂ ਉਹ ਵੀ ਤੁਹਾਨੂੰ ਪੁੱਛ ਕੇ ਦੱਸਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਠੀਕ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ ਆਪਣਾ।
ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ।
ਬਿਆਸੀ ਛੇ ਅੜਤਾਲੀ ਅਠਾਰਾਂ ਜ਼ੀਰੋ ਪੰਜਾਹ।
ਅਠਾਰਾਂ ਜ਼ੀਰੋ ਪੰਜਾਹ ਜੀ, ਹਾਂਜੀ।
ਪਿੰਡ ਆਪਣਾ ਜੀ?
ਦੁੱਲੇ ਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਲੱਗਦਾ।
ਤਹਿਸੀਲ ਆਪਾਂ ਨੂੰ ਫੂਲ ਹਨਾ?
ਫੂਲ ਜੀ।
ਨੇੜੇ ਆਪਣੇ ਇਧਰਲੇ ਪਾਸੇ ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਜੰਗੀਆਣਾ ਤੇ ਆਪਣਾ ਲਾਸਟ ਪਿੰਡ ਹੈਗਾ ਦੁੱਲੇ ਵਾਲਾ ਬਠਿੰਡੇ ਦਾ, ਤੇ ਨੇੜੇ ਸਲਾਂਤਪੁਰਾ ਭਾਈ ਰੂਪਾ ਪਿੰਡ ਆ ਗਏ।
ਜੰਗੀਆਣਾ ਜੀ, ਹਾਂਜੀ। ਦੁੱਲੇ ਵਾਲਾ ਜੀ, ਹਾਂਜੀ। ਸਲਾਦਪੁਰਾ ਭਾਈ ਰੂਪਾ ਜੀ।
ਓਕੇ ਜੀ। ਤੇ ਜਿਹੜੀ ਝੋਟੀ ਹੈ ਵੀਰ, ਕਿਹੜਾ ਸੂਆ ਇਹ?
ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਹੈ। ਕਿੰਨੇ ਕੁ ਦਿਨ ਬਾਕੀ ਹੈ ਜੀ?
ਬਸ ਪੰਜ ਚਾਰ ਦਿਨ ਲਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ ਫਿਰ?
ਬਾਰਾਂ ਕੁ ਲੀਟਰ ਕੱਢੇ।
ਬਾਰਾਂ ਕੁ ਲੀਟਰ, ਜਾਇਜ਼ ਗੱਲਾਂ। ਤੇ ਐਤਕੀ ਵਧਾ ਜੂਗੀ?
ਹਾਂ ਹਾਂ, ਚੌਦਾਂ ਦੇ ਲਗਭਗ
ਦੇਊਗੀ। ਬਾਕੀ ਲੇਵਾ ਲੂਵਾ ਬਹੁਤ ਸੋਹਣਾ ਹਨਾ, ਸਿੰਗ ਸੱਲੇ ਦੀ ਵਧੀਆ ਜੀ, ਇੱਕ ਨੰਬਰ ਆ।
ਹਾਂਜੀ। ਹਾਂਜੀ।
ਚਾਰ ਚੁਫੇਰੇ ਦੀ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਸਾਰਾ ਤੁਹਾਨੂੰ ਡਿਟੇਲ ਪੁੱਛ ਕੇ ਦੱਸ ਦੇਣੀ ਹੈ ਇਹਦੀ। ਬਾਕੀ ਜਾਣਕਾਰੀ ਤੁਸੀਂ ਆਪਦੀ ਆਪੇ ਲੈਣੀ ਹੈ ਜਿੰਨੀ ਵੀ ਲੈਣੀ ਹੈ ਜੀ। ਸਾਫ ਸੁਥਰੀ ਆ, ਬਾਕੀ ਦਾ ਰੇਟ ਜਮਾ ਜਾਇਜ਼ ਹੋਊਗਾ। ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ, ਕੱਲਾ ਕੱਲਾ ਥਣ ਲੱਗਿਆ, ਬਸ ਸਪੇਸ ਦੇ ਉੱਤੇ ਲੱਗਿਆ ਵਾ। ਦੇਖੋ ਜੀ। ਹੂੰ ਲੈ ਚੱਲ। ਬਾਕੀ ਕੱਦ ਕਾਠ ਚੰਗਾ ਗਾ, ਕੋਈ ਉਵੇਂ ਨਹੀਂ ਹੈਗਾ ਵੀ ਬਾਹਲੀ ਛੋਟੀ ਹੋਵੇ। ਮੋੜ ਲਿਓ ਜੀ। ਹੂੰ ਕਿੰਨੇ ਦਿਨ ਪਾਜੂ ਬਾਈ ਤਾਰੀ ਇਹ?
ਪੰਜ ਦਿਨ ਤਾਂ ਪਾਈ ਜੂ।
ਪੰਜ ਦਿਨ ਤਾਂ ਆਰਾਮ ਨਾਲ ਪਾਜੂ ਸੂਣ ਨੂੰ ਹਜੇ। ਆਹ ਦੇਖੋ,
ਹੋ ਹੋ
ਬਾਕੀ ਸਾਫ ਸੁਥਰੀ ਬਹੁਤ ਹੈ ਜੀ, ਉਸ ਗੱਲੋਂ ਬੇਫਿਕਰ ਹੋ ਕੇ ਆਇਓ। ਤੋਰਾ ਤਾਰਾ ਇੱਕ ਨੰਬਰ। ਆਹ ਦੇਖੋ, ਡਿਮਾਂਡ ਬਾਈ ਫਿਰ ਇਹਦੀ ਜਾਇਜ਼ ਹੋਊ ਜਮਾ?
ਫੋਨ ਤੇ ਕਰਦੇ। ਹਾਂਜੀ, ਜੈ ਜੀ।
ਤੇ ਨੰਬਰ ਫੇਰ ਬੋਲ ਦੇ ਬਾਈ।
ਬਿਆਸੀ ਛੇ ਅੜਤਾਲੀ ਜੀ ਅਠਾਰਾਂ ਜ਼ੀਰੋ ਪੰਜਾਹ ਜੀ।
ਅਠਾਰਾਂ ਜ਼ੀਰੋ ਪੰਜਾਹ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਦੁੱਲੇ ਵਾਲਾ ਜੀ, ਹਾਂਜੀ।
ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ।